ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਆਨੰਦਗੜ੍ਹ। ਇੱਕ ਆਪਾਂ ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਕਵਰ ਕਰਨ ਲੱਗੇ ਹਾਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੇ ਤਹਿਸੀਲ ਲੱਖੇ ਵਾਲੀ ਮੰਡੀ। ਇੱਕ ਪਹਿਲਾ ਸੂਆ ਸੂਈ ਸਵਾਈ ਵਹਿੜ ਵਿਕਾਊ ਆ ਦੋਸਤੋ, ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਆਓ ਬਾਈ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ?
ਬਹੁਤ ਵਧੀਆ ਜੀ।
ਠੀਕ ਆ। ਨਾਂ ਦੱਸਿਓ ਬਾਈ।
ਆਪਣਾ ਨਾਮ ਰਾਜਾ ਸਿੰਘ ਜੀ।
ਰਾਜਾ ਸਿੰਘ। ਬਾਈ ਰਾਜੇ, ਇਹ ਵਹਿੜ ਘਰ ਦੀ ਆ?
ਘਰ ਦੀ ਵਹਿੜ ਆ ਜੀ।
ਠੀਕ ਆ। ਕਿੰਨਵਾਂ ਸੂਆ ਸੂਈ ਆ ਬਾਈ?
ਪਹਿਲਾ ਸੂਆ ਜੀ।
ਕਿੰਨਾ ਟਾਈਮ ਹੋ ਗਿਆ ਬਾਈ ਜੀ?
ਇੱਕ ਮਹੀਨਾ ਜੀ।
ਇੱਕ ਮਹੀਨਾ। ਦੁੱਧ ਕਿੰਨਾ ਬਾਈ ਜੀ?
ਦੁੱਧ ਬਾਰਾਂ ਕਿਲੋ ਜੀ ਤਿਆਰ।
ਠੀਕ ਆ। ਸੀਲ ਸਾਊ ਆ ਚਵਾਈ ਦੀ?
ਬਹੁਤ ਵਧੀਆ ਜੀ, ਜਿਵੇਂ ਮਰਜ਼ੀ ਕੋਈ ਚੋਲੇ।
ਠੀਕ ਆ। ਭਾਵੇਂ ਦੋ ਟਾਈਮ ਚੋਲੇ?
ਭਾਵੇਂ ਚਾਰ ਟਾਈਮ ਚੋਵੇ ਜੀ।
ਠੀਕ ਆ। ਬਾਰਾਂ ਕਿਲੋ ਤਿਆਰ ਆ।
ਬਾਰਾਂ ਕਿਲੋ ਤਿਆਰ ਆ ਜੀ।
ਠੀਕ ਆ। ਮਹੀਨਾ ਹੋ ਗਿਆ ਸੂਈ ਨੂੰ?
ਇੱਕ ਮਹੀਨਾ ਪੂਰਾ ਹੋ ਗਿਆ ਜੀ।
ਲਓ ਬਈ, ਹਵਾਨੇ ਪੱਖ ਤੋਂ ਤੁਹਾਨੂੰ ਜੱਜਮੈਂਟ ਕਰਾਉਣੇ ਆ। ਕੱਦ ਕਾਠ ਦੀ ਗੱਲ ਕਰੀਏ ਨਾ, ਮੀਡੀਅਮ ਕੱਦ ਕਾਠ ਆ ਤੇ ਛੋਟੇ ਛੋਟੇ ਨਾ ਮੁੱਢੀਆਂ ਹੀ ਫੁੱਟੀਆਂ ਹੋਈਆਂ। ਸਿੰਗ ਜੇ ਤੁਹਾਨੂੰ ਵਿਖਾ ਦਿੰਦੇ ਆ, ਛੋਟੇ ਛੋਟੇ ਹੈਗੇ ਆ। ਕੋਈ ਨਹੀਂ ਬਈ, ਇੱਧਰ ਆ ਜਾ।
ਕੋਈ ਗੱਲ।
ਫੇਸ ਚੈੱਕ ਕਰ ਸਕਦੇ ਆ। ਜਰਸੀ ਅੰਗ ਦੇ ਵਿੱਚ ਵਹਿੜ ਪੈਂਦੀ ਹੈ ਦੋਸਤੋ। ਹਵਾਨੇ ਪੱਖ ਤੋਂ ਬਹੁਤ ਸਾਫ ਸੁਥਰੀ ਆ। ਕੱਦ ਕਾਠ ਦੀ ਗੱਲ ਕਰੀਏ, ਮੀਡੀਅਮ ਕੱਦ ਕਾਠ ਦੇ ਵਿੱਚ ਆ ਜਾਂਦੀ ਹੈ। ਹਵਾਨਾ ਚੈੱਕ ਕਰੋ। ਪੌਣੇ ਪੰਜ ਦੇ ਲਗਭਗ ਟਾਈਮ ਹੋ ਗਿਆ ਦੋਸਤੋ ਸ਼ਾਮ ਦਾ, ਉਸ ਢੰਗ ਨਾਲ ਦੀ ਜੱਜਮੈਂਟ ਕਰਿਓ। ਥਣਾਂ ਦਾ ਗੈਪ ਸਾਈਜ਼ ਦੀ ਗੱਲ ਕਰੀਏ ਦੋਸਤੋ, ਬਹੁਤ ਸੋਹਣਾ ਗੈਪ ਸਾਈਜ਼ ਆ। ਤੁਸੀਂ ਭਾਵੇਂ ਦੀ ਆਪਦੀ ਦੋ ਟਾਈਮ ਤਿੰਨ ਟਾਈਮ ਚੁਆਈ ਕਰ ਲਓ, ਜਿਹੜੇ ਵੀਰ ਦੇ ਪਸੰਦ ਹੋਵੇ, ਕਿਉਂਕਿ ਘਰੇਲੂ ਪਰਿਵਾਰ ਦੇ ਘਰੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਜਿਹੜੇ ਵੀਰ ਨੇ ਪੈਸੇ ਲਾਉਣੇ ਹੁੰਦੇ ਆ, ਤਸੱਲੀ ਕਰਨ ਦਾ ਤੁਹਾਡਾ ਫਰਜ਼ ਹੁੰਦਾ। ਹਵਾਨਾ ਬਹੁਤ ਸਾਫ ਸੁਥਰਾ ਚੈੱਕ ਕਰ ਸਕਦੇ ਆ। ਬਾਰਾਂ ਕਿਲੋ ਦੁੱਧ ਤਿਆਰ ਆ। ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ। ਲੈ ਵੀ ਇੱਕ ਵਾਰੀ ਨਾ ਖੋਲ ਕੇ ਗੇੜਾ ਕਢਾ ਦੀ।
ਠੀਕ ਹੈ ਜੀ।
ਲਓ ਵੀ, ਤੋਰ ਕੇ ਤੁਹਾਨੂੰ ਵਿਖਾਉਣੇ ਆ। ਤੁਰੀ ਜਾਂਦੀ ਤੋਂ ਨਾ ਤੁਸੀਂ ਆਪਦੀ ਜੱਜਮੈਂਟ ਲਾ ਲੈਣੀ ਹੈ, ਜਿਹੜੇ ਭਰਾ ਦੇ ਪਸੰਦ ਹੋਵੇ। ਮੋੜ ਲਾ ਵੀ। ਸੋਹਣੀ ਬਾਡੀ ਬਣਤਰ ਦੀ ਹੈਗੀ ਹੈ ਦੋਸਤੋ। ਹਵਾਨਾ ਕਰਮ ਵਾਲੀ ਦਾ ਬਹੁਤ ਸੋਹਣਾ ਤੇ ਬਾਕੀ ਥਣਾਂ ਦਾ ਸਾਈਜ਼ ਗਿਆ ਬਹੁਤ ਚੰਗਾ। ਬਾਰਾਂ ਕਿਲੋ ਦੁੱਧ ਤਿਆਰ ਆ। ਤੁਸੀਂ ਭਾਵੇਂ ਦੀ ਦੋ ਟਾਈਮ ਤਿੰਨ ਟਾਈਮ ਚੁਆਈ ਕਰ ਲਿਓ। ਰੇਟ ਦੀ ਗੱਲ ਕਰੀਏ ਤਾਂ ਰੇਟ ਬਾਈ ਤੋਂ ਤੁਹਾਨੂੰ ਪੁੱਛ ਦਿੰਨੇ ਆ। ਹਾਂਜੀ ਬਾਈ, ਰੇਟ ਦੀ ਗੱਲ ਕਰੀਏ ਤਾਂ ਰੇਟ ਕੀ ਕਰਾਂਗੇ ਫਿਰ?
ਰੇਟ ਬਾਈ ਜੀ ਚਾਲੀ ਹਜ਼ਾਰ।
ਚਾਲੀ ਹਜ਼ਾਰ। ਮੌਕੇ ਤੇ ਮਾਨਤਾਨ ਹੋ ਜੂ ਬਾਈ?
ਮਾਨਤਾਨ ਕਰ ਦਿਆਂਗੇ ਜੀ।
ਠੀਕ ਆ। ਲਓ ਵੀ, ਚਾਲੀ ਹਜ਼ਾਰ ਰੁਪਏ ਰੇਟ ਆ। ਦੁੱਧ ਤੁਸੀਂ ਭਾਵੇਂ ਦੀ ਆਪਦਾ ਦੋ ਟਾਈਮ ਤਿੰਨ ਟਾਈਮ ਚੁਆਈ ਕਰ ਲਿਓ। ਜਿਹੜੇ ਭਰਾ ਦੇ ਪਸੰਦ ਹੋਵੇ ਤਾਂ ਨੰਬਰ ਚੱਲ ਰਿਹਾ ਸਕਰੀਨ ਤੇ ਬਾਈ ਹਰਾਂ ਦਾ, ਇਸ ਨੰਬਰ ਤੇ ਸੰਪਰਕ ਕਰ ਲਿਓ। ਪਿੰਡ ਆਨੰਦਗੜ੍ਹ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਤਹਿਸੀਲ ਲੱਖੇ ਵਾਲੀ ਮੰਡੀ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਵੀ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਹਾਂ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।